ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੇ ਜੋਤੀ ਜੋਤ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਜੋ ਦੇਸ ਵਿਦੇਸ ਵਿੱਚ ਰਹਿੰਦੀਆਂ ਹਨ, ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਹੋਣ। ਸਮੂਹ ਪੰਥ ਦਰਦੀਆਂ, ਪੰਥ ਜਥੇਬੰਦੀਆਂ ਨੂੰ ਲੱਖ ਲੱਖ ਵਧਾਈਆਂ ਹੋਣ। ਸਾਰੇ ਹੀ ਹੁੰਮ ਹੁਮਾ ਕੇ ਆਪਣਾ ਸਭ ਯੋਗਦਾਨ ਪਾ ਰਹੇ ਹਨ। ਸਮੂਹ ਸੰਗਤਾਂ, ਬਹੁਤ ਬਹੁਤ ਸੰਗਤਾਂ ਉੱਥੇ ਨਤਮਸਤਕ ਹੋਣ ਵਾਸਤੇ, ਸ਼ਤਾਬਦੀ ਦੇ ਵਿੱਚ ਆਪਣੀ ਹਾਜ਼ਰੀ ਲਾਉਣ ਵਾਸਤੇ ਸਮੂਹ ਸੰਗਤਾਂ ਉੱਥੇ ਦਾਖਲ ਹੋ ਰਹੀਆਂ ਹਨ। ਉੱਥੇ ਅਕਾਲ ਤਖਤ ਕਾਰ ਸੇਵਾ ਵਾਲੇ ਬਾਬੇ ਵੀ ਆਪੋ ਆਪਣਾ ਯੋਗਦਾਨ ਪਾ ਕੇ ਲੰਗਰਾਂ ਦੇ ਪੜਾਅ ਸੰਭਾਲੇ ਹੋਏ ਹਨ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਆਈਆਂ ਸੰਗਤਾਂ ਦਾ ਵੀ ਧੰਨਵਾਦ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੇ ਸ਼ਤਾਬਦੀ ਮੌਕੇ ਦੇ ਉੱਤੇ ਜਿੱਥੇ ਸੰਗਤਾਂ ਨੇ ਨਤਮਸਤਕ ਹੋਣਾ ਸੀ, ਉੱਥੇ ਜੇਕਰ ਇਹ ਜ਼ਾਲਮ ਸਰਕਾਰਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਨਾ ਨਜ਼ਰਬੰਦ ਕੀਤਾ ਹੁੰਦਾ, ਉਹ ਆਪਣੇ ਖਾਲਸਾ ਵਹੀਰ ਲੈ ਕੇ 450 ਸਾਲਾ ਸ਼ਤਾਬਦੀ ਉੱਤੇ ਪਹੁੰਚਦੇ ਤੇ ਇਸ ਸ਼ਤਾਬਦੀ ਉੱਤੇ ਹੋਰ ਮੇਰੇ ਹਜ਼ਾਰਾਂ ਵੀਰਾਂ ਨੇ ਅੰਮ੍ਰਿਤਪਾਨ ਕਰਕੇ ਗੁਰੂ ਦੇ ਜਹਾਜ਼ ਚੜ੍ਹਨਾ ਸੀ। ਉੱਥੇ ਜਿੱਥੇ 450 ਸਾਲਾ ਸ਼ਤਾਬਦੀ ਮਨਾਈ ਜਾਣੀ ਸੀ, ਉੱਥੇ ਇਹ ਖਾਲਸਾ ਵਹੀਰ ਉੱਥੇ ਪਹੁੰਚਦੀ ਤੇ ਇਹ ਵੀ ਇੱਕ ਇਤਿਹਾਸਕ ਦਿਹਾੜਾ ਹੋ ਕੇ ਨਿਬੜ ਜਾਣਾ ਸੀ। ਇਹ ਵੀ ਇੱਕ ਇਤਿਹਾਸ ਦੇ ਵਿੱਚ ਲਿਖਿਆ ਜਾਣਾ ਸੀ ਵੀ ਇੰਨੀਆਂ ਪ੍ਰਾਣੀਆਂ ਨੇ 450 ਸਾਲਾਂ ਦੇ ਸ਼ਤਾਬਦੀ ਦੇ ਉੱਤੇ ਅੰਮ੍ਰਿਤਪਾਨ ਕੀਤਾ। ਪਰ ਇਹ ਜ਼ਾਲਮ ਸਰਕਾਰਾਂ ਜੋ ਚੰਗਾ ਕੰਮ ਕਰਦਾ, ਸਿੱਖੀ ਦੇ ਬੂਟੇ ਨੂੰ ਥੋੜ੍ਹਾ ਥੋੜ੍ਹਾ ਬਹੁਤਾ ਫਲ ਫੁੱਲ ਕਰਦਾ ਹੈ, ਉਹਨੂੰ ਇਹ ਜ਼ਾਲਮ ਸਰਕਾਰਾਂ ਦੇ ਅੱਖਾਂ ਦੇ ਵਿੱਚ ਚੁਭਦਾ ਵਾ। ਉਹਨੂੰ ਇਹ ਯਾਨੀ ਕਿ ਚਾਹੇ ਨਜ਼ਰਬੰਦ ਕਰ ਦਿੰਦੇ ਆ, ਚਾਹੇ ਦੀਪ ਸਿੱਧੂ ਵਰਗੂ ਐਕਸੀਡੈਂਟ ਕਰਾ ਕੇ ਜਾਂ ਹੋਰ ਵੀ ਕਿਸੇ ਹਿਸਾਬ ਦੇ ਨਾਲ ਉਹਨਾਂ ਦਾ ਕਤਲ ਕਰਵਾਇਆ ਜਾਂਦਾ ਵਾ। ਜਦੋਂ ਦਾ ਵੀ ਪੰਜਾਬ ਆਜ਼ਾਦ ਹੋਇਆ, ਹਿੰਦੁਸਤਾਨ ਆਜ਼ਾਦ ਹੋਇਆ, ਹਿੰਦੁਸਤਾਨ ਆਜ਼ਾਦ ਹੋਇਆ, ਉਦੋਂ ਦਾ ਜਿਹੜਾ ਵੀ ਕੋਈ ਮੁੱਖ ਮੰਤਰੀ ਪੰਜਾਬ ਦੀ ਧਰਤੀ ਉੱਤੇ ਆਇਆ, ਉਹ ਜ਼ਕਰੀਆ ਖਾਨ ਹੀ ਆਇਆ। ਉਹਨੇ ਪੰਜਾਬ ਦੇ ਨਾਲ ਨਾਇਨਸਾਫੀ ਕੀਤੀ, ਸਿੱਖਾਂ ਦੇ ਨਾਲ, ਸਿੱਖ ਧਰਮ ਦੇ ਨਾਲ ਨਾਇਨਸਾਫੀ ਕੀਤੀ ਆ। ਹਿੰਦੁਸਤਾਨ ਜ਼ਰੂਰ 47 'ਚ ਆਜ਼ਾਦ ਹੋ ਗਿਆ, ਪਰ ਪੰਜਾਬ ਇੱਕ ਗੁਲਾਮੀ 'ਚ ਦੂਸਰੀ ਗੁਲਾਮੀ ਦੇ ਵਿੱਚ ਆ ਗਿਆ। ਅੱਜ ਦਾ ਜਿਹੜਾ ਜ਼ਕਰੀਆ ਖਾਨ ਵਾ, ਇਹ ਆਪਣੇ ਆਪ ਨੂੰ ਕਹਿੰਦਾ ਵੀ ਮੈਂ 3.5 ਕਰੋੜ ਲੋਕਾਂ ਦੀ ਨੁਮਾਇੰਦਗੀ ਕਰਦਾ। ਭਾਈ ਸਾਹਿਬ ਜੀ, 3.5 ਕਰੋੜ ਨੁਮਾਇੰਦਗੀ ਤੇਰੀ ਕੋਈ ਨਹੀਂ ਮੰਨਦਾ। ਤੂੰ ਤੇ ਸੈਂਟਰ ਦੀ ਚਾਲਪੂਸ ਕਰਦਾ ਵਾ, ਜਿਸ ਤਰ੍ਹਾਂ ਹੀ ਉਹ ਕਹਿੰਦੇ ਉੱਥੇ ਪੂਸ ਮਾਰਦਾ ਵਾ, ਉਸ ਤੋਂ ਬਾਅਦ ਤੂੰ ਕੁਛ ਨਹੀਂ ਕਰਦਾ। ਇੰਨੀ ਜ਼ਿਆਦਾ ਦੀਪ ਸਿੱਧੂ ਪਹਿਲਾਂ ਹੀ ਕਿਹਾ ਕਰਦਾ ਹੁੰਦਾ ਸੀ ਵੀ ਇਹ ਜਿਹੜਾ ਭਗਵੰਤ ਮਾਨ ਹੈ, ਇਹ ਸੈਂਟਰ ਦਾ ਪਾਲਤੂ ਕੁੱਤਾ ਬਣ ਗਿਆ ਜੋ ਤੁਸੀਂ ਇਹਨੂੰ ਨਾ ਸੱਤਾ ਦੇ 'ਚ ਆਉਣ ਦਿਓ, ਜੇ ਸੱਤਾ 'ਚ ਆ ਗਿਆ, ਇਹ ਤੁਹਾਡਾ ਨੁਕਸਾਨ ਕਰੂ। ਉਹੀ ਗੱਲ ਇਹਨੇ ਕੀਤੀ ਆ। ਅੱਜ ਸਿੱਖਾਂ ਦਾ ਬਹੁਤ ਨੁਕਸਾਨ ਕਰ ਰਿਹਾ, ਹਜ਼ਾਰਾਂ ਮੁੰਡੇ ਇਹਨਾਂ ਨੇ ਫੜ ਕੇ ਜੇਲ੍ਹਾਂ 'ਚ ਬੰਦ ਕੀਤੇ ਆ। ਸੋ ਜਿਹੜਾ ਕੋਈ ਵੀ ਕਦੋਂ ਵੀ ਕੋਈ ਯਾਨੀ ਕਿ ਕਿਸੇ ਵੀ ਧਰਮ ਦਾ ਕੋਈ ਵੀ ਬੰਦਾ ਜਿੱਥੇ ਸਿੱਖ ਆਪਣੇ ਸੱਚ ਦੀ ਆਵਾਜ਼ ਬੁਲੰਦ ਕੀਤੀ ਆ, ਉਹਨੂੰ ਸੂਲੀ 'ਤੇ ਟੰਗਿਆ ਹੀ ਟੰਗਿਆ ਗਿਆ। ਪਰ ਜਦੋਂ ਉਹ ਕੁਛ ਸਮਾਂ ਪਾ ਗਏ, ਜਿਹੜੇ ਸੱਚ ਦੀ ਆਵਾਜ਼ ਬੁਲੰਦ ਕਰਨ ਵਾਲੇ ਜਿੰਨੇ ਵੀ ਸਿੰਘ ਸ਼ਹੀਦ, ਜਿੰਨੇ ਵੀ ਜੋ ਵੀ ਸ਼ਹੀਦੀਆਂ ਪ੍ਰਾਪਤ ਕੀਤੀਆਂ ਸਾਰਿਆਂ ਨੇ, ਉਹ ਕਿਸੇ ਵੀ ਧਰਮ ਦਾ ਹੋਵੇ, ਉਹਨੇ ਸ਼ਹੀਦੀ ਪ੍ਰਾਪਤ ਕੀਤੀ, ਉਹਨਾਂ ਦਾ ਦੁਨੀਆ ਤੇ ਨਾਮ ਹੈ, ਇਤਿਹਾਸ ਦੇ ਵਿੱਚ ਨਾਮ ਲਿਖਿਆ ਜਾਂਦਾ। ਪਰ ਜਿਨ੍ਹਾਂ ਨੇ ਉਹਨਾਂ 'ਤੇ ਜ਼ੁਲਮ ਢਾਇਆ, ਉਹਨਾਂ ਦੇ ਨਾਮੋ ਨਿਸ਼ਾਨ ਮਿਟ ਗਏ। ਮੈਂ ਭਾਈ ਚਰਨਜੀਤ ਸਿੰਘ ਚੰਨੀ ਦਾ ਧੰਨਵਾਦ ਕਰੂੰਗਾ, ਜਿੱਥੇ ਉਹਨਾਂ ਨੇ ਅਸੈਂਬਲੀ 'ਚ ਖਲੋ ਕੇ ਇਹ ਗੱਲ ਆਖੀ ਵੀ ਭਾਈ ਅੰਮ੍ਰਿਤਪਾਲ ਸਿੰਘ 20 ਲੱਖ ਲੋਕਾਂ ਦੀ ਨੁਮਾਇੰਦਗੀ ਕਰਦੇ ਆ, ਉਹਨਾਂ ਨੂੰ ਛੱਡਿਆ ਜਾਣਾ ਚਾਹੀਦਾ, ਉਹ ਆਪੋ ਆਪਣਾ ਕਾਰਜ ਸੰਭਾਲਣ, ਆਪਣਾ ਕੰਮ ਸੰਭਾਲਣ, ਐਮਪੀ ਦੇ ਲੋਕਾਂ ਦੇ ਵਿੱਚ ਵਿਚਰਨ, ਲੋਕਾਂ ਨੂੰ ਦੱਸਣ ਵੀ ਸਾਡੀ ਕੀ ਹੈਸੀਅਤ ਆ। ਪਰ ਆਹ ਜਿਹੜਾ ਅੱਜ ਦਾ ਜ਼ਕਰੀਆ ਖਾਨ ਆ, ਹਕੂਮਤ ਦੇ ਨਸ਼ੇ ਦੇ ਵਿੱਚ ਨਸ਼ੇੜੀ, ਕਹਿੰਦਾ ਮੈਂ ਵੀ 3.5 ਕਰੋੜ ਦੀ ਨੁਮਾਇੰਦਗੀ ਕਰਦਾ, ਮੈਂ ਜੋ ਚਾਹੂ ਉਹੀ ਕਰੂੰਗਾ। ਇਹ ਤੇ ਭਾਈ ਸਾਹਿਬ ਜੀ, ਜਦੋਂ ਬੰਦਾ ਸੱਤਾ ਦੇ ਵਿੱਚ ਨਹੀਂ ਹੁੰਦਾ, ਉਦੋਂ ਹੋਰ ਹੁੰਦਾ, ਜਦੋਂ ਸੱਤਾ 'ਚ ਆ ਜਾਂਦਾ ਉਦੋਂ ਹੋਰ ਹੁੰਦਾ। ਜਦੋਂ ਇਹ ਸੱਤਾ ਦੇ ਵਿੱਚ ਨਹੀਂ, ਉਦੋਂ ਇਹੋ ਜਿਹੀਆਂ ਸਪੀਚਾਂ ਕਰਦਾ ਹੁੰਦਾ ਸੀ, ਮੈਂ ਚਾਹੁੰਦਾ ਵਾਂ ਮੁੱਖ ਮੰਤਰੀ, ਐਮਐਲਏ, ਐਮਪੀ ਜਿਹੜਾ ਵਾ ਉਹ ਗਲੈਸਰੀ ਦੀ ਦੁਕਾਨ ਦੇ ਵਿੱਚ ਲਾਈਨ 'ਚ ਲੱਗਾ ਹੋਵੇ। ਪਰ ਅੱਜ ਇਹਨੇ ਆਪਣੀ ਔਕਾਤ ਦਿਖਾ ਤੀ ਆ। ਪਰ ਇਹਨੇ ਪਾਪ ਹੀ ਇੰਨੇ ਜ਼ਿਆਦਾ ਕਰਤੇ, ਚਿੱਟਾ ਇੰਨਾ ਜ਼ਿਆਦਾ ਵਿਕਾ ਤਾ, ਚਿੱਟੇ ਦੇ ਤਸਕਰਾਂ ਨਾਲ ਇਹਨਾਂ ਦੇ ਹਿੱਸੇ ਆ। ਤਾਂ ਕਰਕੇ ਅੱਜ ਜਦੋਂ ਇਹਨੇ 5 ਮਿੰਟ ਬੋਲਣਾ ਹੁੰਦਾ ਵਾ ਤੇ 15 ਲੱਖ ਦੇ ਬੁਲਟ ਪ੍ਰੂਫ ਯਾਨੀ ਕਿ ਸ਼ੀਸ਼ੇ ਲਾਏ ਜਾਂਦੇ ਆ। ਅੱਜ ਇਹਨੂੰ ਪਾਪ ਕੰਬਦੇ ਆ। ਜੇ ਇਹਨੇ ਨਾ ਇੰਨੇ ਪਾਪ ਕੀਤੇ ਹੁੰਦੇ, ਇਹਨੂੰ ਇੰਨੀਆਂ ਵੱਡੀਆਂ ਸਿਕਿਉਰਟੀਆਂ ਲੈਣ ਦੀ ਲੋੜ ਨਹੀਂ ਸੀ। ਚਲੋ, ਇਹਨਾਂ ਦੀ ਮਰਜ਼ੀ। ਅੱਜ ਜਿਹੜੇ ਪਾਪ ਕਰਦੇ ਆ, ਪਾਪ ਕਮਾਵਦਿਆਂ ਤੇਰਾ ਕੋਈ ਨਾ ਬੇਲੀ ਰਾਮ। ਇਹਨਾਂ ਨੂੰ ਇਹ ਲੇਖਾ ਦੇਣਾ ਪਊਗਾ। ਖਾਲਸੇ ਪੰਥ ਦੀ ਚੜ੍ਹਦੀ ਕਲਾ ਹੋਊਗੀ, ਇੱਕ ਦਿਨ ਨੂੰ ਖਾਲਸੇ ਦਾ ਰਾਜ ਆਊਗਾ। ਸਮੂਹ ਸੰਗਤਾਂ ਨੂੰ ਫਿਰ ਇੱਕ ਵਾਰੀ ਲੱਖ ਲੱਖ ਵਧਾਈਆਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੀ ਜੋਤੀ ਜੋਤ ਪੁਰਬ ਦੀਆਂ ਤੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਗੁਰਗੱਦੀ ਦਿਵਸ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।